ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨਿੱਕਾ ਜਿਹਾ ਬਲੌਗ ਬਣਾਇਆ ਇਹ ਨੰਗਲ ਡੈਮ ਦਾ। ਤੇ ਇਹ ਨਾ ਮਤਲਬ ਅਨੰਦਪੁਰ ਸਾਹਿਬ ਤੋਂ 30 ਕੁ ਕਿਲੋਮੀਟਰ ਦੂਰ ਆ। ਇਹ ਨੰਗਲ ਦਾ ਪਾਣੀ ਇੱਥੇ ਜਮ੍ਹਾਂ ਕੀਤਾ ਹੋਇਆ, ਅੱਗੇ ਡੈਮ ਬਣਿਆ ਹੋਇਆ। ਬਹੁਤ ਸ਼ਾਨਦਾਰ ਨਜ਼ਾਰਾ ਹੈ। ਜਿਹਨੇ ਸਮੁੰਦਰ ਦਾ ਨਜ਼ਾਰਾ ਜਿਹਾ ਲੈਣਾ ਨਾ, ਮਤਲਬ ਇੱਥੋਂ ਬੋਟਿੰਗ ਕਰੋ। ਇੱਕ ਕਿਸ਼ਤੀਆਂ ਮਿਲ ਜਾਂਦੀਆਂ ਨੇ ਇਹ ਕਿਰਾਏ ਤੇ, ਮਤਲਬ 1000-1200 ਰੁਪਈਆ ਲੱਗਦਾ ਕਿਰਾਏ ਦਾ। ਐਨ ਨਜ਼ਾਰਾ ਮਤਲਬ ਪੂਰਾ ਸਮੁੰਦਰ ਵਾਲੀ ਫੀਲਿੰਗ ਹੈ। ਤੇ ਹੁਣ ਅਸੀਂ ਇੱਥੋਂ ਆ ਬੋਟਿੰਗ ਕਰ ਲਈ ਹੈ, 1200 ਕੁ ਦੇ ਵਿੱਚ ਹੋ ਗਈ ਜੀ ਸਾਡੀ। ਅੱਗੇ ਟਾਪੂ ਤੱਕ ਅਲੱਗ ਅਲੱਗ ਇਹਨਾਂ ਦੇ ਪੈਕੇਜ ਨੇ, ਕਿੰਨੀ ਕੁ ਦੂਰੀ ਤੇ ਘੁਮਾਉਣਾ ਹੈ। ਮਤਲਬ ਐਨ ਨਜ਼ਾਰਾ ਦੇਖੋ ਤੁਸੀਂ, ਪਾਣੀ ਪਾਣੀ ਚਾਰੇ ਪਾਸੇ, ਇੰਨਾ ਡੂੰਘਾ ਇਹ ਵੀ ਪਹਾੜ ਡੁੱਬੇ ਹੋਏ ਨੇ। ਕੋਈ ਗਲਤੀ ਨਾਲ ਵੀ ਇੱਥੇ ਕੋਈ ਸ਼ਰਾਰਤ ਨਾ ਕਰ ਲਿਓ ਜਮੀ ਵੀ। ਫੀਲਿੰਗ ਲਓ ਵਧੀਆ, ਬੈਠ ਕੇ ਨਜ਼ਾਰੇ ਲਓ ਪੂਰੇ, ਐਨ ਆਨੰਦ ਪੂਰਾ। ਪਾਣੀ ਨੂੰ ਦੇਖ ਕੇ ਤਾਂ ਊਂ ਹੀ ਸ਼ਾਂਤ ਹੋ ਜਾਂਦਾ ਬੰਦਾ। ਦੇਖੋ ਚਾਰੇ ਪਾਸੇ ਐਨ। ਇੱਕ ਜੇ ਆਉਣਾ ਹੋਵੇ ਥੋੜ੍ਹਾ ਜਿਹਾ ਮੌਸਮ ਦੇਖ ਕੇ ਆਵੋ। ਇਹ ਜਿਹੜਾ ਇਹ ਮੌਸਮ ਸੀ, ਇਹਦੇ ਵਿੱਚ ਨਾ ਥੋੜ੍ਹਾ ਜਿਹਾ ਗਰਮੈਸ਼ ਨਾਲ ਪਾਣੀ ਦੀ ਹੁੰਮਸ ਬਣੀ ਹੋਈ ਸੀਗੀ, ਉਹਦੇ ਨਾਲ ਪਸੀਨਾ ਵੱਧ ਆਉਂਦਾ। ਉਹਦੇ ਕਰਕੇ ਸਾਨੂੰ ਫਿਰ ਟੀ-ਸ਼ਰਟਾਂ ਵੀ ਲਾਹੁਣੀਆਂ ਪੈ ਗਈਆਂ। ਤੇ ਊਂ ਪਾਣੀ ਦਾ ਤੁਸੀਂ ਨਜ਼ਾਰਾ ਦੇਖੋ, ਮਤਲਬ ਸਵਾਦ ਆਨੰਦ ਆਉਂਦਾ ਪੂਰਾ। ਅਸੀਂ ਟਾਪੂ ਦੇ ਉੱਤੇ ਜਦੋਂ ਪਹੁੰਚ ਗਏ, ਫਿਰ ਉੱਥੇ ਅਸੀਂ ਨੇ ਆਪਣੀਆਂ ਫੋਟੋ ਫੂਟੋ ਖਿਚਾਈਆਂ। ਉੱਥੇ 10-15 ਮਿੰਟ ਆਪਾਂ ਰੁਕ ਸਕਦੇ ਹਾਂ। ਤੇ ਅਸੀਂ ਤਾਂ ਕੱਪੜਿਆਂ ਤੋਂ ਬਾਹਰ ਹੋ ਗਏ ਸੀ, ਇੰਨਾ ਮਤਲਬ ਪਸੀਨਾ ਆ ਰਿਹਾ ਸੀਗਾ। ਉਸ ਤੋਂ ਬਾਅਦ ਫਿਰ ਅਸੀਂ ਨੇ ਥੋੜ੍ਹਾ ਜਿਹਾ ਐਕਸਰਸਾਈਜ਼ ਜਿਹੀ ਲਾ ਕੇ, ਮਤਲਬ ਮਨੋਰੰਜਨ ਜਿਹਾ ਕਰਕੇ, 10-15 ਮਿੰਟ ਆਪਦਾ ਹਿਸਾਬ ਕਿਤਾਬ ਜਿਹਾ ਕਰਕੇ, ਚਲੋ ਵੀ ਉਸ ਤੋਂ ਬਾਅਦ ਅਸੀਂ ਨੇ ਵਾਪਸੀ ਕਰ ਲਈ। ਵੈਸੇ ਊਂ ਐਨ ਜਿਹਨੇ ਨਜ਼ਾਰਾ ਲੈਣਾ ਸਮੁੰਦਰ ਵਾਲਾ ਨਾ, ਤੁਸੀਂ ਇੱਕ ਵਾਰ ਨੰਗਲ ਦੇ ਉੱਤੇ ਜ਼ਰੂਰ ਗੇੜਾ ਮਾਰੋ। ਇੱਥੋਂ ਤੁਸੀਂ ਬਾਲਕ ਨਾਥ ਜਾਣਾ ਹੋਵੇ ਤਾਂ ਵੀ ਇੱਥੋਂ ਤੁਸੀਂ ਬੋਟਿੰਗ ਰਾਹੀਂ ਵੀ ਤੁਸੀਂ ਮਤਲਬ ਪਾਰ ਕਰ ਸਕਦੇ ਹੋ, ਨਹੀਂ ਤਾਂ ਤੁਹਾਨੂੰ ਇੱਥੋਂ ਘੁੰਮ ਕੇ ਆਉਣਾ ਪੈਂਦਾ ਹੈ ਬਾਲਕ ਨਾਥ ਜਾਣ ਵਾਸਤੇ। ਅਸੀਂ ਤਾਂ ਫਿਲਹਾਲ ਅਸੀਂ ਇੱਕ ਆਹ ਛੋਟਾ ਜਿਹਾ ਇੱਥੇ ਹੀ ਮਤਲਬ ਇੱਕ enjoy ਵਾਸਤੇ ਬਸ। ਇਹ ਮੈਂ ਤਾਂ ਗਿਆ ਹੋਇਆ ਸੀ ਪਹਿਲਾਂ, ਜਿਹੜੇ ਨਾਲ ਦੇ ਮੁੰਡੇ ਸੀ ਇਹ ਨਹੀਂ ਗਏ ਹੋਏ ਸੀ, ਇਹਨਾਂ ਵਾਸਤੇ ਆਪਾਂ ਸਪੈਸ਼ਲ ਇੱਥੇ ਆਏ। ਸੋ ਵੀਡੀਓ ਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰੋ, ਕਿਵੇਂ ਲੱਗੀ ਸਾਰਿਆਂ ਨੂੰ ਦਿਖਾਓ। ਧੰਨਵਾਦ।